ਗੁਰੂ ਪਿਆਰਿਓ, ਸਾਡੀ ਜਿਹੜੀ ਗੱਡੀ ਹੈ ਇਹ ਪਟੜੀ 'ਤੇ ਚੜ੍ਹ ਨਹੀਂ ਸਕਦੀ, ਭਾਵ ਅਸੀਂ ਉਸ ਰਸਤੇ 'ਤੇ ਨਹੀਂ ਚੱਲ ਸਕਦੇ ਜਿਹੜੇ ਰਸਤੇ 'ਤੇ ਚੱਲ ਕੇ ਅਸੀਂ ਆਪਣੇ ਘਰ ਜਾਣਾ ਹੈ। ਹੁਣ ਇੱਕ ਜਿਨ ਜਿਹੜੇ ਗੁਰਮੁਖ ਪਿਆਰੇ ਨੇ ਕਰਮ ਦੇ ਨਾਲ ਨਾਲ ਕਰਮ ਦੇ ਨਾਲ ਨਾਲ ਮਾਲਕ ਨੂੰ ਮਿਲਣ ਦੀ ਵੀ ਕੋਸ਼ਿਸ਼ ਕਰ ਲਈ, ਮਾਲਕ ਨੂੰ ਮਿਲਣ ਦੀ ਵੀ ਕੋਸ਼ਿਸ਼ ਕਰ ਲਈ, ਉਹ ਸਫਲ ਹੋ ਜਾਏਗਾ, ਉਹ ਗੁਰਮੁਖ ਪਿਆਰਾ ਸਫਲ ਹੋ ਜਾਏਗਾ। ਹਾਂ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਗੁਰਮੁਖ ਪਿਆਰਾ ਸਫਲ ਹੋ ਜਾਏਗਾ ਜਿਹਨੇ ਕਰਮ ਭੋਗ ਕਰਮ ਦੇ ਨਾਲ ਨਾਲ ਮਾਲਕ ਨੂੰ ਮਿਲਣ ਦਾ ਵੀ ਤਰੀਕਾ ਅਪਣਾ ਲਿਆ ਜਾਂ ਸਿੱਖ ਲਿਆ ਜਾਂ ਸੰਗਤ ਦੇ ਵਿੱਚ ਆ ਗਏ, ਉਹ ਜੀਵ ਸਫਲ ਹੋ ਜਾਏਗਾ। ਕਿਉਂਕਿ ਕੋਸ਼ਿਸ਼ ਕਰਾਂਗੇ ਤਾਂ ਆਪਾਂ ਸਫਲ ਹੋ ਜਾਂਗੇ। ਜਿਹਦੇ ਮੁੱਖ 'ਤੇ ਫਤਿਹ ਆ ਉਹਦੀ ਗਰੋ ਮੈਦਾਨ ਦੇ ਵਿੱਚ ਹੀ ਫਤਿਹ ਆ। ਇਹ ਮਾਲਕ ਦੇ ਉਪਦੇਸ਼ ਨੇ। ਹੁਣ ਆਪਾਂ ਕੀ ਕਰ ਰਹੇ ਹਾਂ? ਕਰਮ ਤਾਂ ਭੋਗ ਹੀ ਰਹੇ ਹਾਂ, ਹੁਣ ਕੀ ਕਰ ਰਹੇ ਹਾਂ? ਇੱਕ ਮਾਲਕ ਨੂੰ ਮਿਲਣ ਦਾ ਆਪਾਂ ਜ਼ਰੀਆ ਅਪਣਾ ਰਹੇ ਹਾਂ ਕਿ ਕਿਵੇਂ ਅਸੀਂ ਉਸ ਅਕਾਲ ਪੁਰਖ ਪਿਤਾ ਪਰਮਾਤਮਾ ਦੇ ਦਰਸ਼ਨ ਕਰੀਏ। ਨਹੀਂ, ਇਹੀ ਕਰ ਰਹੇ ਨਾ ਆਪਣਾ ਆਪਾਂ ਇੱਕ ਆਪਾਂ ਕੋਸ਼ਿਸ਼ ਕੀਤੀ ਹੈ, ਤਾਂ ਇਹੀ ਕੋਸ਼ਿਸ਼ ਕਰਦੇ ਰਹਾਂਗੇ ਤਾਂ ਅਸੀਂ ਕਾਮਯਾਬ ਹੋ ਜਾਂਗੇ। ਜੋ ਸਾਡੀ ਟੁੱਟੀ ਹੋਈ ਹੈ ਨਾ, ਇੱਕ ਤਾਂ ਆਪਾਂ ਉਹ ਸੁਣਦੇ ਹਾਂ ਕਿ ਚਾਲੀ ਸਿੰਘਾਂ ਨੇ ਜਿਹੜਾ ਬਦਾਵਾ ਲਿਖਿਆ ਸੀ ਤੇ ਉਹਨਾਂ ਨੇ ਕਿ ਕਿ ਤੁਸੀਂ ਸਾਡੇ ਗੁਰੂ ਨਹੀਂ ਹੈ, ਲੇਕਿਨ ਉਹ 'ਚ ਇੱਕ ਗੱਲ ਹੋਰ ਹੈ, ਗੁਰੂ ਉਹਨਾਂ ਖਾਲੀ ਸਿੰਘਾਂ ਨੇ ਲਿਖਿਆ, ਗੁਰੂ ਨੇ ਨਹੀਂ ਲਿਖਿਆ ਕਿ ਤੁਸੀਂ ਮੇਰੇ ਸਿੱਖ ਨਹੀਂ ਹੈ। ਗੁਰੂ ਨੇ ਨਹੀਂ ਲਿਖਿਆ, ਗੁਰੂ ਨੇ ਸਾਡਾ ਵੀ ਨਹੀਂ ਲਿਖਿਆ ਕਿ ਤੂੰ ਜਾ ਜੂਨਾਂ 'ਚ ਜਾ, ਤੂੰ ਮੇਰਾ ਨਹੀਂ ਹੈ। ਗੁਰੂ ਸਾਹਿਬ ਤਾਂ ਕਹਿ ਰਹੇ, ਫਰਮਾਨ ਕਰਨੇ ਗੁਰਬਾਣੀ ਦਾ, ਮੇਰੇ ਮਨ ਪਰਦੇਸੀ ਵੇ ਆਵੋ ਘਰੇ, ਮੇਰੇ ਪਿਆਰੇ ਮਨ ਪਰਦੇਸੀ ਵੇ ਆਵੋ ਘਰੇ। ਉਹਦਾ ਕਹਿੰਦਾ ਘਰੇ ਆ, ਘਰੇ ਆ, ਪਰ ਅਸੀਂ ਨਹੀਂ ਜਾਣਾ ਚਾਹੁੰਦੇ ਘਰੇ, ਕਿਉਂਕਿ ਅਸੀਂ ਸੰਸਾਰ ਦੇ ਵਿੱਚ ਫਸੇ ਪਏ ਹਾਂ। ਅਸੀਂ ਆਪਣੇ ਲੋਹ ਜੋ ਵੀ ਇਹਦੇ ਵਿੱਚ ਫਸੇ ਪਏ ਹਾਂ। ਸਾਨੂੰ ਨਿਕਲਣ ਵਾਸਤੇ ਚਾਹੀਦਾ ਸੰਗਤ। ਸੰਗਤ ਦੇ ਵਿੱਚ ਅਸੀਂ ਬੈਠ ਕੇ ਜੁਗਤੀ ਸਿੱਖਾਂਗੇ, ਤਰੀਕਾ ਸਿੱਖਾਂਗੇ, ਤਾਂ ਹੀ ਅਸੀਂ ਸਫਲ ਹੋਵਾਂਗੇ। ਹੁਣ ਮਾਲਕ ਨੂੰ ਸਾਡੇ 'ਤੇ ਭਰੋਸਾ ਨਹੀਂ, ਹੁਣ ਆਪਾਂ ਇੱਥੇ ਕਿਹੜੀ ਵਿਚਾਰ ਲੈਣੀ ਆ? ਵਿਚਾਰ ਇਹ ਹੈ ਗੁਰੂ ਪਿਆਰਿਓ ਕਿ ਮਾਲਕ ਨੂੰ ਸਾਡੇ ਤੇ ਕਿਉਂ ਭਰੋਸਾ ਨਹੀਂ ਹੈ? ਸਾਡੀ ਟੁੱਟ ਰੱਖੀ ਹੈ, ਫਿਰ ਜੁੜੂਗੀ ਕਿਵੇਂ? ਜੁੜੂਗੀ ਆ ਸੰਗਤ ਦੇ ਅੰਦਰ। ਸੰਗਤ ਦੇ ਵਿੱਚ ਤਾਕਤ ਹੈ। ਸੰਗਤ ਵੀ ਉਹ ਹੋਵੇ ਜਿਹਦੇ ਮੁੱਖ ਤੇ ਖਾਲੀ ਪਰਮਾਤਮਾ ਦੀ ਵਡਿਆਈ ਹੋਵੇ। ਹੁਣ ਤੁਸੀਂ ਕਹੋਗੇ ਅਸੀਂ ਸੰਗਤ ਤਾਂ ਬਹੁਤ ਕਰਦੇ ਹਾਂ, ਬਹੁਤ ਸੰਸਾਰ ਦੇ ਵਿੱਚ ਸੰਗਤਾਂ ਹੋ ਰਹੀਆਂ ਨੇ, ਹੋ ਰਹੀਆਂ ਵਾਕਈ ਠੀਕ ਹੈ, ਕੋਈ ਇਹ 'ਚ ਦੋ ਰਾਏ ਨਹੀਂ ਹੈ, ਸੰਗਤ ਹੋ ਰਹੀ ਹੈ, ਪਰ ਉਹਦੇ ਵਿੱਚ ਪਰਮਾਤਮਾ ਦੀ ਵਡਿਆਈ ਨਹੀਂ ਹੈ। ਉਹਦੇ ਵਿੱਚ ਗੁਰੂ ਪਿਆਰਿਓ ਆਦਮੀ ਦੀ ਵਡਿਆਈ ਜ਼ਿਆਦਾ ਹੈ, ਮਾਲਕ ਦੀ ਵਡਿਆਈ ਘੱਟ ਹੈ। ਗੁਰੂ ਸਾਹਿਬ ਫਰਮਾਨ ਕਰਦਾ, ਸੰਗਤ ਐਸੀ ਜਾਣੀਐ ਜਿੱਥੇ ਇੱਕੋ ਨਾਮ ਵਖਾਣੀ, ਜਿੱਥੇ ਇੱਕ ਮਾਲਕ ਦੀ ਵਡਿਆਈ ਹੁੰਦੀ ਹੋਵੇ, ਉੱਥੇ ਕੋਈ ਰੱਬੀਆਂ ਰੂਹਾਂ ਹੋਣ, ਉਹੀ ਸਾਡੀ ਟੁੱਟੀ ਹੋਈ ਨੂੰ ਜੋੜ ਸਕਦੇ, ਪਰਮਾਤਮਾ ਨਾਲ ਗੰਢ ਸਕਦੇ ਆ, ਉਹੀ ਰੂਹਾਂ ਗੰਢ ਸਕਦੀਆਂ ਨੇ ਗੁਰੂ ਪਿਆਰਿਓ।
ਏਕੋ ਨਾਮ ਬਖਾਨ।
ਔਰ ਸਾਡਾ ਉਦਮ ਹੋਵੇ, ਅਸੀਂ ਉਪਰਾਲਾ ਕਰੀਏ, ਅਸੀਂ ਕੋਸ਼ਿਸ਼ ਕਰੀਏ, ਅਸੀਂ ਕੋਸ਼ਿਸ਼ ਕਰੀਏ, ਫਿਰ ਮੇਰੇ ਮਾਲਕ ਨੇ ਇਸੇ ਕਰਕੇ ਤਾਂ ਗੁਰਬਾਣੀ ਦਾ ਫਰਮਾਨ ਕੀਤਾ ਹੈ ਕਿ ਚਰਨ ਸਰਣ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡੇ ਆਗੇ ਹੋਏ ਲੇਤ ਹੈ।
ਆਗੇ ਹੋਏ ਲੇਤ।
ਹੁਣ ਇਹਦੇ ਵਿੱਚ ਜਿਹੜੇ ਸਾਡੇ ਕਰਮ ਨੇ, ਸਾਡੇ ਕਰਮ ਜਿਉਂ-ਜਿਉਂ ਅਸੀਂ ਕਦਮ ਪੁੱਟਾਂਗੇ, ਜਿਉਂ-ਜਿਉਂ ਸੰਗਤ ਦੇ ਵਿੱਚ ਜਾਵਾਂਗੇ, ਸਾਡੇ ਜਿਹੜੇ ਕਰਮ ਨੇ ਨਾ ਸਾਡੇ ਹੱਥ ਨੇ। ਆਪਣੇ ਹੱਥ ਕਿਉਂ ਹੋਣਗੇ ਪਤਾ? ਅਸੀਂ ਸੰਗਤ ਦੇ ਵਿੱਚ ਆਵਾਂਗੇ ਫੇਰ ਹੀ ਸਾਡੇ ਹੱਥ ਹੈ। ਕਰਮ ਲਿਖਣੇ ਸਾਡੇ ਹੱਥ 'ਚ ਹੈ ਗੁਰੂ ਪਿਆਰਿਓ, ਸਾਡੇ ਕਰਮ ਹੋਰ ਕੋਈ ਨਹੀਂ ਲਿਖਦਾ। ਆਪੇ ਪੱਟੀ ਕਲਮ ਉੱਪਰ ਲਿਖ ਵੀ ਤੂੰ, ਕਹਿੰਦਾ ਤੂੰ ਆਹ ਪੱਟੀ ਲੈ ਲਾ, ਇਹ ਤੇਰੇ ਮੈਂ ਗਲ 'ਚ ਟੰਗਤੀ, ਤੇਰੇ ਗਲ 'ਚ ਭਾਵ ਮੱਥੇ 'ਤੇ, ਸਾਡੇ ਤੇ ਪੱਟੀ, ਸਾਡੇ ਤੇ ਮੱਥੇ 'ਤੇ ਪੱਟੀ ਹੈ, ਉਹਦੇ ਲੇਖ ਵੀ ਅਸੀਂ ਆਪ ਲਿਖਣੇ।
ਆਪੇ ਬੀਜ ਆਪੇ।
ਆ ਹੁਣ ਆਪਾਂ ਚੰਗੇ ਲੇਖ ਲਿਖ ਲਏ ਹਾਂ, ਸੰਗਤ ਦੇ ਵਿੱਚ ਉੱਠਿਆ ਵਿਚਾਰ ਕਰ ਰਹੇ, ਗੁਰੂ ਦੀ ਵਡਿਆਈ ਕਰ ਰਹੇ ਹਾਂ, ਇਹ ਚੰਗੇ ਲੇਖ ਨੇ, ਇਹ ਲਿਖੇ ਗਏ ਨੇ ਔਰ ਲਿਖੇ ਜਾਣਗੇ। ਜਿਉਂ-ਜਿਉਂ ਅਸੀਂ ਸੰਗਤ ਕਰਾਂਗੇ, ਲੇਖ ਲਿਖਾਂਗੇ, ਤਾਂ ਸਾਡੇ ਕਰਮ ਬਦਲਦੇ ਜਾਣਗੇ, ਸਾਡੇ ਕਰਮ ਬਦਲਦੇ ਜਾਣਗੇ। ਆਹੀ ਇੱਕ ਤਰੀਕਾ ਹੈ। ਇਸੇ ਕਰਕੇ ਬੰਦੇ ਕੋਲ ਏਡੀ ਵੱਡੀ ਤਾਕਤ ਹੈ, ਆਪਣੇ ਕਰਮ ਆਪ ਬਦਲ ਸਕਦਾ।
ਦੱਦਾ ਦੋਸ ਨਾ ਦੇਈ, ਦੋਸ ਕਰਮ ਆਪਣੇ, ਸਾਡੇ ਦੋਸ਼ ਨੇ।
ਇਸ ਕਰਮਾ।
ਪਰ ਅਸੀਂ ਆ ਸਾਡੇ ਕੋਲ ਵਕਤ ਹੈ, ਸਾਡੇ ਕੋਲ ਸਮਾਂ ਹੈ, ਸਾਡੇ ਕੋਲ ਗੁਰੂ ਪਿਆਰੇ ਏਡੀ ਵੱਡੀ ਤਾਕਤ ਮੇਰੇ ਮਾਲਕ ਨੇ ਦਿੱਤੀ ਹੈ, ਸਵਾਸ ਦਿੱਤੇ ਨੇ ਇੰਨੇ ਕੀਮਤੀ। ਹੁਣ ਅਸੀਂ ਸਭ ਕੁਝ ਕਰ ਸਕਦੇ ਹਾਂ, ਆਪਣੇ ਕਰਮ ਬਦਲ ਸਕਦੇ ਹਾਂ, ਆਪਣੇ ਕਰਮ ਬਦਲ ਸਕਦੇ ਹਾਂ। ਗੁਰੂ ਸਾਹਿਬ 'ਚ ਇੰਨੀ ਪਾਵਰ ਹੈ, ਗੁਰੂ ਸਾਹਿਬ 'ਚ ਇੰਨੀ ਪਾਵਰ ਹੈ, ਉਹ ਇੱਕ ਦੀ ਬਜਾਏ ਸਾਤਾ ਵੀ ਪਾ ਸਕਦਾ ਹੈ। ਐਡੀ ਵੱਡੀ ਪਾਵਰ ਆ ਮੇਰਾ ਮਾਲਕ।
ਬੋਲੇ ਸੋ ਨਿਹਾਲ।
ਪਰ ਗੁਰੂ ਪਿਆਰਿਓ ਧਿਆਨ ਰੱਖਿਓ, ਗੁਰੂ ਦੇ ਦਰਸਾਏ ਹੋਏ ਮਾਰਗ ਤੇ ਚੱਲਣਾ ਪੈਣਾ, ਗੁਰੂ ਦੇ ਗੁਰੂ ਦੇ ਹੁਕਮਾਂ ਅਨੁਸਾਰ ਚੱਲਣਾ ਪੈਣਾ, ਜੋ ਗੁਰੂ ਕਹਿ ਰਿਹਾ ਉਹਦੇ ਅਨੁਸਾਰ ਚੱਲਣਾ ਪੈਣਾ ਹੈ। ਗੁਰ ਕੀ ਮੱਤ ਤੂੰ ਲੈ ਇਆਣੇ, ਸਾਨੂੰ ਗੁਰੂ ਦੀ ਮੱਤ ਲੈਣੀ ਪੈਣੀ ਹੈ। ਭਗਤ ਭਗਤੀ ਬਿਨਾਂ ਡੁੱਬ ਜਾਣਾ ਸੀ ਜੇ ਭਗਤੀ ਨਹੀਂ ਕੀਤੀ। ਗੁਰ ਕੀ ਮੱਤ ਤੂੰ ਲੈ ਇਆਣੇ, ਭਗਤ ਬਿਨਾਂ ਉਹ ਡੁੱਬੇ।
ਡੁੱਬੇ ਸਾ।
ਆਹ ਭਗਤੀ ਹੈ। ਇੱਥੇ ਭਗ ਮੱਤ ਲੈ ਕੇ ਅਸੀਂ ਭਗਤੀ ਕਰਨੀ ਹੈ। ਹੁਣ ਮੱਤ ਦੇ ਅਨੁਸਾਰ ਨੇਤਰ ਖੋਲ੍ਹਿਆ ਆਪਾਂ, ਗੁਰੂ ਦੀ ਮੱਤ ਦੇ ਅਨੁਸਾਰ ਖੋਲ੍ਹਿਆ ਨਾ। ਇਸੇ ਤਰ੍ਹਾਂ ਹੀ ਗੁਰੂ ਪਿਆਰੇ ਆਪਣਾ ਕਰਮ ਅਸੀਂ ਆਪ ਬਦਲ ਸਕਦੇ ਹਾਂ। ਕੋਸ਼ਿਸ਼ ਕਰੀਏ, ਉਪਰਾਲਾ ਕਰੀਏ ਕਿ ਮੇਰਾ ਮਾਲਕ ਕਿਰਪਾ ਕਰੇ, ਸਾਡੇ ਤੇ ਮਿਹਰ ਭਰਿਆ ਹੱਥ ਰੱਖੇ। ਤੇ ਗੁਰੂ ਪਿਆਰੇ ਨਾਲ ਨਾਲ ਹੁਣ ਜਿਹੜਾ ਸਾਡੀ ਟੁੱਟੀ ਗੰਢਣ ਵਾਲੀ ਗੱਲ ਆ ਨਾ, ਆਪਾਂ ਹੋਰ ਲਾਵਾਂਗੇ ਜੇ ਸਮਾਂ ਦਸ ਕੁ ਮਿੰਟ, ਕਿ ਸਾਨੂੰ ਪਤਾ ਲੱਗ ਜੇ ਕੁਛ ਕਿ ਅਸੀਂ ਸੰਸਾਰ ਦੇ ਵਿੱਚ ਸਾਡਾ ਪਿਛੋਕੜ ਕੀ ਹੈ। ਹੁਣ ਥੋੜ੍ਹਾ ਜਿਹਾ ਆਪਾਂ ਚੇਂਜ ਕਰੀਏ ਇਸ ਜੋ ਕਥਾ ਨੂੰ ਕਿ ਸਾਡੇ ਮਾਂ ਬਾਪ ਅਸਲੀ ਕੌਣ ਹੈ, ਅਸੀਂ ਕਿੱਥੋਂ ਆਏ ਹਾਂ, ਕਾਹਦੇ ਵਾਸਤੇ ਆਏ ਹਾਂ, ਕੀ ਕਰਨ ਆਏ ਹਾਂ, ਇਹ ਸਾਨੂੰ ਪਤਾ ਹੋਣਾ ਚਾਹੀਦਾ। ਹੁਣ ਜਿਸ ਤਰ੍ਹਾਂ ਅਸੀਂ ਆਪਣੇ ਮਾਂ ਬਾਪ ਤੋਂ ਗੁਰੂ ਪਿਆਰੇ ਵਿਛੜੇ ਹੋਏ ਹਾਂ, ਵਿਛੜੇ ਹੋਏ ਨਾ, ਅਸੀਂ ਭੁੱਲ ਰੱਖੇ ਹਾਂ, ਸਾਨੂੰ ਪਤਾ ਨਹੀਂ ਹੈ। ਜਿਸ ਤਰ੍ਹਾਂ ਇੱਕ ਬੱਚਾ ਪੈਦਾ ਹੁੰਦਾ ਹੈ, ਉਹ ਕਈ ਬੱਚੇ ਇਸ ਤਰ੍ਹਾਂ ਦੇ ਆ ਸੰਸਾਰ ਦੇ ਵਿੱਚ ਜਿਹਨੂੰ ਆਪਣੇ ਮਾਂ-ਬਾਪ ਦਾ ਪਤਾ ਨਹੀਂ ਹੁੰਦਾ, ਆਪਣੇ ਮਾਂ-ਬਾਪ ਦਾ ਉਹਨੂੰ ਪਤਾ ਨਹੀਂ ਹੁੰਦਾ। ਉਹ ਜਿਵੇਂ ਹੋਸਪਿਟਲਾਂ 'ਚ ਹੋ ਗਿਆ ਜਾਂ ਕਿਤੇ ਵੀ ਹੈ, ਜੋ ਅੱਜ ਕੱਲ੍ਹ ਜਾਂ ਸਰਕਾਰਾਂ ਦੁਆਰਾ ਜਾਂ ਜੋ ਵੀ ਹੈ, ਜੋ ਵੀ ਰੋ ਰੋਗ ਰੂਲ ਬਣੇ ਨੇ ਉਹਦੇ ਅਨੁਸਾਰ ਲਿਖਾ ਪੜ੍ਹੀ ਕਰਕੇ ਬੱਚਾ ਗੋਦ ਲੈ ਲੈਂਦੇ ਨੇ। ਉਹ ਬੱਚੇ ਨੂੰ ਪਤਾ ਨਹੀਂ ਹੈ ਕਿ ਮੇਰਾ ਅਸਲੀ ਮਾਂ-ਬਾਪ ਕੌਣ ਹੈ, ਨਹੀਂ ਪਤਾ ਨਾ।
ਕਦੋਂ ਤੱਕ ਨਹੀਂ ਪਤਾ ਹੁੰਦਾ? ਜਦੋਂ ਤੱਕ ਉਹ ਆਪਣੇ ਆਪ 'ਚ ਨਹੀਂ ਆਉਂਦਾ ਉਹ। ਫੇਰ ਵੀ ਉਹਨੂੰ ਪਤਾ ਨਹੀਂ ਹੁੰਦਾ। ਜੇ ਉਹਨੂੰ ਕੋਈ ਨਾ ਦੱਸੇ ਫੇਰ ਵੀ ਉਹਨੂੰ ਪਤਾ ਨਹੀਂ ਹੈ। ਉਹ ਜਿਹਦੀ ਗੋਦ 'ਚ ਪਿਆ ਨਾ, ਫਿਰ ਉਸੇ ਨੂੰ ਪਿਆਰ ਕਰਦਾ, ਉਹੀ ਸਮਝਦਾ ਕਿ ਮੇਰੀ ਇਹ ਮਾਂ ਹੈ। ਇਸ ਤਰ੍ਹਾਂ ਹੀ ਹੈ ਨਾ। ਤਾਂ ਗੁਰੂ ਪਿਆਰੇ ਫਿਰ ਉਹਨੂੰ ਹੁਣ ਪਤਾ ਕਿੱਥੋਂ ਲੱਗਦਾ? ਉਹ ਕੋਈ ਰਿਸ਼ਤੇਦਾਰੀ ਦੇ ਅੰਦਰ ਕੋਈ ਉਹਨੂੰ ਸੂਝੀ ਦਿੰਦਾ ਹੈ ਕਿ ਉਹ ਸੰਸਾਰ ਦੇ ਵਿੱਚ ਇਹ ਜਿਹੜਾ ਸਫ਼ਰ ਹੈ, ਚੱਲਦੇ ਚੱਲਦੇ ਕੋਈ ਨਾ ਕੋਈ ਰੁਕਾਵਟਾਂ ਜਾਂ ਹੇਰ ਫੇਰ ਹੁੰਦੀ ਹੈ ਘਰ ਦੇ ਵਿੱਚ। ਤਾਂ ਉਹ ਜਦੋਂ ਜਵਾਨ ਹੋ ਜਾਂਦਾ, ਜਵਾਨ ਹੋ ਕੇ ਉਹਨੂੰ ਪਤਾ ਲੱਗਦਾ ਹੈ ਕਿ ਇਹ ਮੇਰਾ ਅਸਲੀ ਮਾਤਾ ਪਿਤਾ ਨਹੀਂ ਹੈ। ਉਹਨੂੰ ਸੋਝੀ ਆਉਂਦੀ ਹੈ, ਉਹ ਹੈਰਾਨ ਹੁੰਦਾ ਹੈ ਕਿ ਮੇਰੇ ਮੇਰੇ ਵੀ ਅਸਲੀ ਮਾਤਾ ਪਿਤਾ ਕੌਣ ਆ, ਮੈਂ ਤੱਕ ਇਹਨਾਂ ਨੂੰ ਅਸਲੀ ਮਾਤਾ ਪਿਤਾ ਮੰਨੀ ਬੈਠਾ। ਤਾਂ ਉਹਨੂੰ ਫਿਰ ਕੋਈ ਸੂਝਵਾਨ ਕੋਈ ਕੋਈ ਗਿਆਨ ਦਿੰਦਾ ਹੈ ਕਿ ਭਾਈ ਤੈਨੂੰ ਦੋ ਜਗ੍ਹਾ ਤੋਂ ਪਤਾ ਲੱਗ ਸਕਦਾ, ਹੌਸਪੀਟਲ ਜਾ, ਉੱਥੇ ਲਿਖਾ ਪੜ੍ਹੀ ਹੋਊਗੀ, ਔਰ ਜਾਂ ਫਿਰ ਤੂੰ ਥਾਣੇ ਪ੍ਰਤੀ ਜਾ, ਉੱਥੇ ਲਿਖਾ ਪੜ੍ਹੀ ਹੋਊਗੀ, ਸਰਕਾਰੀ ਦਫ਼ਤਰ। ਤਾਂ ਉਹਨੂੰ ਸੋਝੀ ਹੋ ਜਾਂਦੀ ਹੈ, ਸੋਝੀ ਹੋ ਗਈ ਨਾ, ਉਹਨੂੰ ਪਤਾ ਲੱਗ ਜਾਂਦਾ ਕਿ ਅਸਲੀ ਮਾਤਾ ਪਿਤਾ ਕੌਣ ਆ। ਸੇਮ ਕਹਾਣੀ ਸਾਡੀ ਹੈ। ਹੁਣ ਆਪਾਂ ਦੂਜਾ ਪੱਖ ਲੈ ਲਈਏ। ਅਸੀਂ ਹੁਣ ਜੁਗਾ ਜੁਗੰਤਰਾਂ ਤੋਂ ਵਿਛੜੇ ਹਾਂ। ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਮਾਨਸ ਦੇਹੀ ਮਾਨਸ ਦੇਹ ਲਈ ਨਾਨਕ ਕਹਿਤ ਮਿਲਨ ਕੀ ਵਰੀਆ ਸਿਮਰਤ ਕਹਾਣੀ। ਹੁਣ ਅਸੀਂ ਵੀ ਆਪਣੇ ਘਰੋਂ ਨਿਕਲੇ ਹੋਏ ਹਾਂ। ਹੁਣ ਸਾਨੂੰ ਅਸਲੀ ਮਾਤਾ ਪਿਤਾ ਦਾ ਸਾਨੂੰ ਨਹੀਂ ਪਤਾ। ਹੁਣ ਮੰਨ ਲਓ ਆਪਾਂ ਬੈਠੇ ਹਾਂ, ਸੰਗਤ ਉੱਚੇ ਦਰਜੇ ਵਾਲੀ ਹੈ, ਥੋੜ੍ਹੀ ਸੋਝੀ ਹੈ ਕਿ ਅਸੀਂ ਆਪਣੇ ਘਰੋਂ ਵਿਛੜੇ ਹੋਏ ਹਾਂ, ਆਪਣੇ ਮਾਤਾ ਅਸਲੀ ਮਾਤਾ ਪਿਤਾ ਤੋਂ ਵਿਛੜੇ ਹੋਏ ਹਾਂ। ਲੇਕਿਨ ਗੁਰੂ ਪਿਆਰਿਓ ਸਾਨੂੰ ਹਜੇ ਤੱਕ ਸੋਝੀ ਨਹੀਂ। ਹੁਣ ਉਹਨੂੰ ਤਾਂ ਸੋਝੀ ਮਿਲ ਗਈ ਸਰਕਾਰੀ ਦਰਬਾਰੇ, ਸਾਨੂੰ ਕਿੱਥੋਂ ਸੋਝੀ ਮਿਲੇਗੀ? ਸਾਡੀ ਗਵਾਹੀ ਕੌਣ ਭਰੇਗਾ ਕਿ ਤੇਰੇ ਅਸਲੀ ਮਾਤਾ ਪਿਤਾ ਨੂੰ ਚੱਲ ਤੇਰੀ ਬਾਂਹ ਫੜਾਉਣਾ ਮੈਂ। ਉਹ ਗੁਰੂ ਪਿਆਰਿਓ ਸੰਗਤ ਦੇ ਵਿੱਚ ਕੋਈ ਰੰਗੀ ਰੂਹ ਹੁੰਦੀਆਂ ਨੇ, ਜਿਹਨੂੰ ਜਿਹੜੀ ਇਸ ਚੀਜ਼ ਨੂੰ ਸਾਰੇ ਜਾਣ ਚੁੱਕਿਆ ਹੁੰਦਾ ਹੈ। ਜਦੀ ਅਸੀਂ ਉਹਨਾਂ ਦੀ ਸੰਗਤ ਕਰਾਂਗੇ, ਉਹ ਫਿਰ ਸਾਡੀ ਬਾਂਹ ਮੇਰੇ ਮਾਲਕ ਨੂੰ ਫੜਾਊਗਾ ਕਿ ਆਹ ਤੇਰਾ ਅਸਲੀ ਮਾਤਾ ਪਿਤਾ। ਲੇਕਿਨ ਵਿਸ਼ਵਾਸ ਮੇਰਾ ਮਾਲਕ ਸਾਡੇ ਤੇ ਫੇਰ ਵੀ ਨਹੀਂ ਕਰਦਾ, ਕਿਉਂਕਿ ਆਪਣੀ ਪ੍ਰਤੀਤ ਆਪੇ ਹੀ ਖੋਵੇ। ਅਸੀਂ ਧੰਦਿਆਂ ਦੇ ਵਿੱਚ ਪੈ ਕੇ ਅਸੀਂ ਆਪਣੇ ਪਿਤਾ ਮਾਤਾ ਪਿਤਾ ਕੋਲੋਂ ਅਸੀਂ ਆਪਣਾ ਜਿਹੜਾ ਵਿਸ਼ਵਾਸ ਖੋ ਰੱਖੇ, ਸਾਡੇ ਤੇ ਭਰੋਸਾ ਨਹੀਂ ਉਹਨੂੰ। ਕਿਉਂ ਕਿਉਂ ਨਹੀਂ ਭਰੋਸਾ? ਮੰਨ ਲਓ ਆਪਣਾ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਇਹ ਧਰਮ ਸ਼ੁਰੂ ਕੀਤਾ, ਉਦੋਂ ਤੋਂ ਆਪਣੇ ਗੁਰਬਾਣੀ ਦੇ ਲੜ ਲਾਇਆ। ਹੋ ਸਕਦਾ ਆਪਾਂ ਪਤਾ ਨਹੀਂ ਕਿੰਨੇ ਕੁ ਵਾਰ ਜਨਮ ਲਿੱਤਾ, ਇਹ ਥੋੜ੍ਹਾ ਕਿ ਹੁਣੀ ਆਪਾਂ ਜਨਮ 'ਚ ਬੈਠੇ ਹਾਂ। ਕਦੋਂ ਤੋਂ ਆਪਾਂ ਗੁਰਬਾਣੀ ਸੁਣਦੇ ਆ ਰਹੇ ਹਾਂ ਕਿ ਅਸੀਂ ਗੱਲ ਮੰਨੀ? ਆਹ ਸਰੀਰ ਦੇ ਵਿੱਚ ਵੀ ਤੀਹ ਤੀਹ ਚਾਲੀ ਚਾਲੀ ਸਾਲ ਹੋ ਗਏ, ਅਸੀਂ ਗੱਲ ਮੰਨੀ ਗੁਰੂ ਦੀ? ਨਹੀਂ ਮੰਨੀ ਨਾ। ਫਿਰ ਕਿਵੇਂ ਵਿਸ਼ਵਾਸ ਕਰੂ ਸਾਡੇ ਤੇ ਉਹ? ਗੁਰੂ ਸਾਹਿਬ ਅੱਜ ਵੀ ਸਾਨੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਹਿ ਰਿਹਾ ਹੈ ਕਿ ਮੇਰੇ ਪਿਆਰੇ ਮਨ ਪਰਦੇਸੀ ਵੇ ਆਵੋ ਘਰੇ। ਗੁਰੂ ਸਾਹਿਬ ਕਹਿ ਰਹੇ ਨੇ ਕਿ ਜੈ ਘਰ ਛੱਡ ਗਵਾਵਣਾ ਜਿਸ ਲੱਗਾ ਮਨ ਮਾਹੈ, ਜਿੱਥੇ ਜਾਏ ਤੁਧ ਵਰਤਣਾ ਤਿਸ ਕੀ ਚਿੰਤਾ ਨਾ ਹੈ। ਸਾਨੂੰ ਆਪਣੇ ਘਰ ਦੀ ਚਿੰਤਾ ਨਹੀਂ, ਪਤਾ ਹੀ ਨਹੀਂ, ਚਿੰਤਾ ਤਾਂ ਛੱਡ ਪਤਾ ਹੀ ਨਹੀਂ ਕਿ ਸਾਡਾ ਅਸਲੀ ਘਰ ਕਿਹੜਾ ਹੈ। ਇਸੇ ਕਰਕੇ ਅਕਾਲ ਪੁਰਖ ਪਿਤਾ ਪਰਮਾਤਮਾ ਦਾ ਵਿਸ਼ਵਾਸ ਸਾਡੇ ਤੋਂ ਉੱਠ ਰੱਖਿਆ ਹੈ। ਫਿਰ ਹੁਣ ਗੱਲ ਬਣੂ ਕਿਵੇਂ ਸਾਡੀ? ਫਿਰ ਅਸੀਂ ਰੁਲਦੇ ਰਹਾਂਗੇ ਇਸ ਤਰ੍ਹਾਂ, ਫਿਰ ਤਾਂ ਦੁਨੀਆ 'ਚ ਰੁਲਦੇ ਰਹਾਂਗੇ। ਨਹੀਂ, ਗੁਰੂ ਸਾਹਿਬ ਨੇ ਸਾਨੂੰ ਦਸ ਗੁਰੂ ਪਾਤਸ਼ਾਹੀਆਂ ਨੇ, ਉਹਨਾਂ ਨੇ ਉਪਰਾਲੇ ਕਰਕੇ ਸਾਡੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਨੂੰ ਲੜ ਲਾਇਆ ਸਨ। ਦਸਵੇਂ ਪਾਤਸ਼ਾਹ ਜੀ ਲੜ ਲਾ ਕੇ ਗਏ ਨੇ ਕਿ ਤੁਸੀਂ ਇਹਨਾਂ ਤੋਂ ਗਿਆਨ ਲਓ ਜੇ ਅਸਲੀ ਘਰ ਦਾ ਗਿਆਨ ਲੈਣਾ ਹੈ। ਅਸਲੀ ਮਾਤਾ ਪਿਤਾ ਤੇਰੇ ਕੌਣ ਆ, ਸਾਡੇ ਕੌਣ ਆ, ਇਹਨਾਂ ਤੋਂ ਗਿਆਨ ਲਓ। ਇੱਥੋਂ ਗੁਰਬਾਣੀ ਨੂੰ ਪੜ੍ਹੋ, ਉਹਨੂੰ ਸਮਝੋ, ਵਿਚਾਰੋ ਔਰ ਫਿਰ ਸੰਗਤ ਦੇ ਵਿੱਚ ਆਓ, ਉੱਦਮ ਕਰੋ, ਉਪਰਾਲਾ ਕਰੋ। ਫਿਰ ਰਹੀ ਗੱਲ ਵਿਸ਼ਵਾਸ ਦੀ। ਵਿਸ਼ਵਾਸ ਦੇ ਵਿੱਚ ਜਿਸ ਤਰ੍ਹਾਂ ਭਾਈ ਸਾਹਿਬ ਨੂੰ ਮੈਂ ਵਿਚਾਰ ਕੀਤੀ ਸੀ ਨਾ ਕਿ ਭਾਈ ਤੁਸੀਂ ਗਵਾਹੀ ਭਰਿਓ, ਤੁਸੀਂ ਜਾਮਨੀ ਭਰਿਓ। ਇੱਕ ਮਹਾਂਪੁਰਖ ਹੋਏ ਨੇ, ਅੰਮ੍ਰਿਤਸਰ ਕੰਨੀ ਦੇ ਸੀ, ਇੱਕ ਮੇਰੇ ਨਾਂ ਨਹੀਂ ਯਾਦ ਉਹਨਾਂ ਦੇ, ਅਸਲੀ ਪ੍ਰੋਪਰ ਮੈਨੂੰ ਜਗ੍ਹਾ ਵੀ ਨਹੀਂ ਯਾਦ ਉਹਨਾਂ ਦੀ, ਗਾਥਾ ਸੁਣੀ ਆ ਮੈਂ ਉਹਨਾਂ ਤੋਂ। ਉੱਧਰ ਜਿਹੜਾ ਸਤਲੁਜ ਦਰਿਆ ਸੀ ਨਾ, ਉਹ ਉਸ ਘਰ ਨੂੰ ਬ- ਉਸ ਪਿੰਡ ਨੂੰ ਬੜੀ ਮਾਰ ਕਰਦਾ ਸੀ, ਨੁਕਸਾਨ ਕਰਦਾ ਜਦੋਂ ਵੀ ਚੜ੍ਹਦਾ ਸੀਗਾ। ਅਤੇ ਉਹ ਸਾਰਾ ਪਿੰਡ ਇਕੱਠਾ ਹੋ ਕੇ ਨਾ ਅੰਮ੍ਰਿਤਸਰ ਜ਼ਿਲ੍ਹੇ 'ਚ ਆ ਕੋਈ ਜਗ੍ਹਾ, ਉਹ ਮਹਾਂਪੁਰਸ਼ਾਂ ਕੋਲ ਚਲੇ ਗਏ। ਉਹਨਾਂ ਨੇ ਫਰਿਆਦ ਕੀਤੀ ਅਤੇ ਫਰਿਆਦ ਕੀਤੀ ਕਿ ਸਾਡੇ ਪਿੰਡ ਨੂੰ ਬੜੀ ਮਾਰ ਪੈਂਦੀ ਹੈ, ਵੀ ਤੁਸੀਂ ਹੱਲ ਕਰੋ ਇਹਦਾ, ਕੋਈ ਕੋਈ ਬੰਨ੍ਹ ਮਾਰੋ। ਉਹ ਕਹਿਣ ਲੱਗੇ ਵੀ ਕਿੱਥੋਂ ਆਏ ਤੁਸੀਂ ਚੱਲ ਕੇ ਭਾਈ? ਕਿ ਮਹਾਂਪੁਰਖ ਅੱਜ ਤਾਂ ਫਰਕ ਆ ਥੋੜ੍ਹਾ, ਨਹੀਂ ਤਾਂ ਨਹੀਂ ਤਾਂ ਕਿਤੇ ਵੀ ਜਾਂਦੇ ਸੀ ਪਹਿਲਾਂ ਆਓ ਭਗਤ ਚੰਗੀ ਚਾਹ ਪਾਣੀ ਜੋ ਵੀ ਪੁੱਛਦੇ ਸੀਗੇ, ਸਤਿਕਾਰ ਕਰਦੇ ਸੀ।
ਉਹਨਾਂ ਨੇ ਕਿਹਾ ਭਾਈ ਚਾਹ ਪਾਣੀ ਛਕਿਆ, ਜਲ ਪਾਣੀ, ਰੋਟੀ ਪਾਣੀ, ਲੰਗਰ ਪਾਣੀ ਛਕ ਲਿਆ। ਉਹ ਕਹਿੰਦੇ ਜੀ ਹਾਂ, ਦੱਸੋ ਹੁਣ ਕੀ ਗੱਲ ਆ। ਫਿਰ ਉਹਨਾਂ ਨੇ ਆਪਣੀ ਸਾਰੀ ਇਹ ਸਟੋਰੀ ਦੱਸੀ ਕਿ ਜਿਹੜਾ ਸਤਲੁਜ ਦਰਿਆ ਹੈ ਉਹ ਸਾਡੇ ਜਿਹੜੇ ਪਿੰਡ ਨੂੰ ਬੜੀ ਮਾਰ ਮਾਰਦਾ, ਤੁਸੀਂ ਕਿਰਪਾ ਕਰੋ ਕੁਛ ਕਿ ਸਾਡਾ ਨੁਕਸਾਨ ਨਾ ਹੋਵੇ। ਫਿਰ ਉਹਨੇ ਕਹਿੰਦਾ ਕਿੱਥੋਂ ਆਏ ਭਾਈ ਤੁਸੀਂ? ਫਿਰ ਉਹਨੇ ਆਪਾਂ ਇਲਾਕਾ ਦੱਸਿਆ। ਕਹਿੰਦਾ ਮੇਰੇ ਕੋਲ ਚੱਲ ਕੇ ਆਉਣ ਦੀ ਕੀ ਲੋੜ ਆ, ਤੁਹਾਡੇ ਇਲਾਕੇ 'ਚ ਹੀ ਇੱਕ ਗੁਰਮੁਖ ਪਿਆਰਾ ਬੈਠਾ, ਤੁਸੀਂ ਉਹਦੇ ਕੋਲ ਜਾਓ, ਉਹ ਇਹਦਾ ਇਲਾਜ ਕਰਨਗੇ। ਉਹਨਾਂ ਨੇ ਚਲੋ ਉਹਨਾਂ ਕੋਲ ਭੇਜਤਾ, ਉਹਨਾਂ ਕੋਲ ਗਏ, ਉੱਥੇ ਜਾ ਕੇ ਬੇਨਤੀ ਕੀਤੀ, ਸਾਰੇ ਚਲੇ ਗਏ। ਉੱਥੇ ਬੇਨਤੀ ਕੀਤੀ, ਇਹੀ ਬੇਨਤੀ ਕੀਤੀ ਉਹਨਾਂ ਨੂੰ ਵੀ। ਉਹ ਹੱਸਣ ਲੱਗ ਗਿਆ, ਕਹਿੰਦਾ ਦੇਖੋ ਮੇਰੇ ਕੋਲ ਤਾਂ ਕੋਈ ਤਾਕਤ ਹੈ ਹੀ ਨਹੀਂ। ਕਹਿੰਦਾ ਵੀ ਤੁਸੀਂ ਆਏ ਹੋ ਠੀਕ ਹੈ, ਤੁਹਾਡੀ ਬੇਨਤੀ ਮਨਜ਼ੂਰ ਕਰਨੀ ਪੈਣੀ ਹੈ, ਪਰ ਇੱਕ ਕੰਮ ਕਰਿਓ, ਤੁਸੀਂ ਉਹਨਾਂ ਕੋਲ ਦੁਬਾਰਾ ਜਾਇਓ, ਤੁਸੀਂ ਉਹਨਾਂ ਨੂੰ ਇਹ ਕਹੋ ਜਾ ਕੇ ਕਿ ਮੇਰਾ ਨਾਂ ਲੈ ਦਿਓ ਕਿ ਉਹਨਾਂ ਨੇ ਕਿਹਾ ਭਾਈ ਠੀਕ ਆ, ਮੈਂ ਉਹਨਾਂ ਦੀ ਮਹਾਂਪੁਰਖਾਂ ਦੀ ਵੀ ਗੱਲ ਮੰਨ ਲਈ, ਮੈਂ ਅਰਦਾਸ ਬੇਨਤੀ ਕਰ ਦਿੰਦਾ, ਪਰ ਤੁਸੀਂ ਉਹਨਾਂ ਕੋਲ ਇੱਥੋਂ ਜਾਂਦੇ ਹੀ ਉਹਨਾਂ ਕੋਲ ਜਾਇਓ ਕਿ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਅਰਦਾਸ ਬੇਨਤੀ ਕਰਤੀ, ਕਿਤੇ ਜਾਮ ਨਹੀਂ ਤੁਸੀਂ ਭਰਿਓ ਵਿੱਚ। ਕਿਹੜੇ ਮਨੁੱਖਾਂ, ਕਿਹੜੇ ਗੁਰੂ ਪਿਆਰੇ ਨੂੰ ਕਿਹਾ, ਜੇ ਉਹ ਜਾਮ ਨਹੀਂ ਭਰ ਦੇਣਗੇ ਤਾਂ ਤੁਹਾਡਾ ਨੁਕਸਾਨ ਬੰਦ ਹੋ ਜਾਏਗਾ। ਆਹ ਏਡੀ ਵੱਡੀ ਜਾਮਨੀ ਦੀ ਗੱਲ ਹੁੰਦੀ ਹੈ ਗੁਰੂ ਪਿਆਰੇ, ਬਹੁਤ ਵੱਡੀ ਚੀਜ਼ ਹੈ ਜਾਮਨੀ, ਕਿਸੇ ਨੂੰ ਵਿਸ਼ਵਾਸ ਭਰੋਸਾ ਦੇ ਦੇਣਾ।
ਬਹੁਤ ਵੱਡੀ ਚੀਜ਼ ਹੈ, ਆਪਣੇ ਸਿਰ ਲੈਣਾ।
ਫਿਰ ਉਹਨਾਂ ਕੋਲ ਜਾ ਕੇ ਉਹਨਾਂ ਨੇ ਦੱਸੀ ਸਾਰੀ ਗੱਲ, ਉਹ ਵੀ ਮੁਸਕਰਾਏ, ਠੀਕ ਆ ਭਾਈ। ਕਹਿੰਦਾ ਜਦੋਂ ਉਹਨਾਂ ਨੇ ਸਾਡਾ ਨਾਂ ਹੀ ਸਾਡੇ ਕੋਲ ਭੇਜਤਾ ਦੁਬਾਰਾ, ਕਹਿੰਦਾ ਜਾਓ ਫਿਰ ਮਾਲਕ ਕਿਰਪਾ ਕਰਨਗੇ। ਉਹ ਅੱਜ ਤੱਕ ਇਤਿਹਾਸ ਆ ਵੀ ਉਹ ਸਤਲੁਜ ਉਹ ਪਿੰਡ 'ਤੇ ਨੁਕਸਾਨ ਨਹੀਂ ਕਰਦਾ, ਕਿਉਂਕਿ ਜਿੱਥੇ ਗੁਰੂ ਸਾਹਿਬ ਆ ਗਏ, ਜਮਨਾ ਕਿ ਪੌਂਟਾ ਸਾਹਿਬ ਕਿਹਾ ਸੀ ਨਾ ਗੁਰੂ ਸਾਹਿਬ ਨੇ ਕਿ ਸ਼ਾਂਤ ਹੋ ਕੇ ਨਿਕਲ ਭਾਈ, ਕਿਉਂ ਰੌਲਾ ਪਾਉਣਾ, ਤੇ ਅੱਜ ਤੱਕ ਜਾਰੀ ਹੋ, ਉੱਥੋਂ ਕੋਈ ਆਵਾਜ਼ ਨਹੀਂ। ਇਸੇ ਕਰਕੇ ਗੁਰੂ ਸਾਹਿਬ ਦੇ ਵਿੱਚ ਬੜੀ ਤਾਕਤ ਹੈ। ਤੋਂ ਆਪਾਂ ਵਿਚਾਰ ਕਰ ਰਹੇ ਸੀ ਕਿ ਅਸੀਂ ਕਿਵੇਂ ਮਿਲਾਂਗੇ, ਫਿਰ ਸਾਡਾ ਬਣੂ ਕੀ ਜੇ ਕੋਈ ਸਾਡੀ ਜਾਮਣੀ ਨਹੀਂ ਭਰੇਗਾ। ਜਿਹੜੇ ਸੰਸਾਰ ਤੇ ਸਾਧੂ ਹੁੰਦੇ ਨਾ, ਇਹ ਧਰਮ ਦੇ ਪਿੱਲਰ ਹੁੰਦੇ ਨੇ। ਜਿਵੇਂ ਆਪਾਂ ਮਕਾਨ ਦੇ ਵਿੱਚ ਪਿੱਲਰ ਲਾ ਦਿੰਦੇ ਨਾ, ਤਾਂ ਹੀ ਖੜਦਾ ਨਾ। ਇਹ ਹੁਣ ਜਿਹੜਾ ਗਗਨ ਹੈ, ਇਹ ਬਿਨਾਂ ਪਿੱਲਰਾਂ ਤੋਂ ਖੜਾ, ਲੇਕਿਨ ਇਹਦੇ ਵਿੱਚ ਮਾਲਕ ਨੇ ਜਿਹੜੇ ਸਾਧੂ ਸੰਸਾਰ ਤੇ ਅੱਜ ਉਹਨਾਂ ਦੇ ਕਰਕੇ ਤਾਂ ਚੱਲ ਰਿਹਾ, ਬਹੁਤ ਬੈਠੇ ਨੇ, ਉਹਨਾਂ ਕਰਕੇ ਸੰਸਾਰ ਅੱਜ ਵੀ ਚੱਲ ਰਿਹਾ, ਚੰਗੇ ਕੰਮ ਹੋ ਰਹੇ ਨੇ। ਇਹ ਧਰਮ ਦੇ ਪਿੱਲਰ ਹੁੰਦੇ ਨੇ, ਇਹੀ ਜਾਮਣੀ ਭਰਨਗੇ। ਕੋਈ ਮਿਲ ਜੇ ਤਾਂ, ਕੋਈ ਪਿਆਰਾ ਮਿਲ ਜੇ ਤਾਂ ਉਹ ਹੀ ਜਾਮਣੀ ਭਰੂਗਾ। ਹੁਣ ਜਿਹੜਾ ਅਸੀਂ ਵਿਛੜੇ ਹੋਏ ਆ ਮਾਲਕ ਤੋਂ, ਹੁਣ ਮਾਲਕ ਤੱਕ ਪਹੁੰਚਾਉਣ ਵਾਸਤੇ ਇਹੀ ਸਾਨੂੰ ਸੰਗਤ ਹੀ ਹੈ, ਇੱਕ ਸਾਧੂ ਕੀ ਹੈ, ਸੰਤ ਕੌਣ ਹੈ? ਆ ਸਾਰੇ ਸੰਤ ਬੈਠੇ, ਵੈਸੇ ਤਾਂ ਦੇਖਿਆ ਜਾਏ ਤਾਂ ਅਸੀਂ ਗੁਰੂ ਪਿਆਰੇ ਇਹ ਵੀ ਆਪਾਂ ਅਗਲੇ ਇੱਕ ਸਿਮਰਨ ਕਰਕੇ ਪੜਾਅ 'ਚ ਆਪਾਂ ਸੰਤ ਦੀ ਗੱਲ ਛੇੜਾਂਗੇ ਵੀ ਸੰਤ ਕੌਣ ਹੈ। ਠੀਕ ਆ, ਅਸੀਂ ਸੰਤ ਆਪਾਂ ਸਾਧੂ ਦੀ ਗੱਲ ਕਰਦੇ ਹਾਂ, ਕੋਈ ਰੰਗੀਆਂ ਰੂਹਾਂ ਹੈਗੀਆਂ, ਸਾਨੂੰ ਉਹਨਾਂ ਦੇ ਪਿੱਛੇ ਜਾਣਾ ਹੈ, ਪਰ ਅਸੀਂ ਪਛਾਣ ਵੀ ਕਰ ਲੈਣੀ। ਤਾਂ ਗੁਰੂ ਪਿਆਰਿਓ, ਇਸ ਸੰਗਤ ਦੇ ਵਿੱਚ ਹੀ ਸਾਨੂੰ ਕੋਈ ਬਾਂਹ ਫੜੂਗਾ ਤੇ ਮਾਲਕ ਦੇ ਸਾਹਮਣੇ ਕਰੂਗਾ। ਸਾਡਾ ਜੋ ਵਿਸ਼ਵਾਸ ਖੋਇਆ ਹੋਇਆ ਵਾਪਸ ਮਾਲਕ ਨੂੰ ਭਰੋਸਾ ਹੋ ਜਾਏਗਾ ਕਿ ਠੀਕ ਆ ਵੀ ਇਹ ਸਾਧੂ ਦੀ ਗੱਲ ਮੰਨਦਾ ਮੈਂ, ਇੱਕ ਸੰਤ ਦੀ ਗੱਲ ਮੰਨਦਾ, ਤਾਂ ਗੁਰੂ ਪਿਆਰੇ ਸਾਨੂੰ ਦਰਸ਼ਨ ਦਾਰੇ ਖੁੱਲ੍ਹੇ ਦਰਸ਼ਨ ਦਿੰਦਾ ਹੈ, ਤਾਂ ਸਾਡਾ ਜਨਮ ਮਰਨ ਕੱਟਦਾ ਉਹ। ਪਰ ਜੇ ਸਾਨੂੰ ਇਹ ਤਰੀਕਾ ਆ ਜੇ, ਜੇ ਅਸੀਂ ਇਹ ਨਾਲ ਨਾਲ ਆਪਣੇ ਕਰਮ ਮਿਟਾਈਏ, ਕਰਮ ਸਾਡੇ ਹੱਥ 'ਚ ਹੈ, ਕਿਸੇ ਦੇ ਹੱਥ 'ਚ ਕਰਮ ਨਹੀਂ ਹੈ, ਤਾਂ ਸਾਡੇ ਵਿਚਕਾਰ ਸਾਡੇ ਬਹੁਤ ਹੀ ਗੁਰਮੁਖ ਪਿਆਰੇ, ਚੜ੍ਹਦੀ ਕਲਾ ਵਾਲੇ ਗੁਰਮੁਖ ਪਿਆਰੇ ਆ ਗਏ ਨੇ ਅਤੇ ਹੁਣ ਉਹ ਅਗਲਾ ਜਿਹੜਾ ਪੜਾਅ ਦੀ ਗੱਲ ਉਹਨਾਂ ਨੇ ਚਲਾਉਣੀ ਹੈ ਸਿਮਰਨ ਕਰਾ ਕੇ, ਅਤੇ ਫਿਰ ਆਪਾਂ ਫਿਰ ਵਿਚਾਰਾ ਕਰਾਂਗੇ। ਅਤੇ ਮੇਰਾ ਮਾਲਕ ਕਿਰਪਾ ਕਰੇ ਅਤੇ ਭੁੱਲਾਂ ਚੁੱਕਾਂ ਸਤਿਗੁਰ ਬਖਸ਼ਣਹਾਰ, ਸੰਗਤ ਬਖਸ਼ਣਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਜਲ ਪਾਣੀ ਛਕਣਾ ਪੰਜ ਚਾਰ ਮਿੰਟ।